ludhiana ਦੇ ਜੇਐਲ ਬੱਸੀ ਹਸਪੀਟਲ ਦੇ ਵਿੱਚ ਐਤਵਾਰ ਨੂੰ ਹੱਡੀਆਂ, ਜੋੜਾਂ, ਰੀੜ੍ਹ ਦੀਆਂ ਹੱਡੀਆਂ ਦਾ ਚੈੱਕਅਪ ਕੈਂਪ ਲਗਾਇਆ ਗਿਆ, ਜਿੱਥੇ ਡੈਂਸਿਟੀ ਟੈਸਟ ਫ੍ਰੀ ਕੀਤੇ ਗਏ। ਹਜ਼ਾਰਾਂ ਲੋਕਾਂ ਨੇ ਪਹੁੰਚ ਕੇ ਇਸ ਕੈਂਪ ਦਾ ਲਾਹਾ ਲਿਆ। ਇਸ ਤੋਂ ਇਲਾਵਾ ਲੈਬ ਟੈਸਟ ਤੇ ਐਕਸ-ਰੇ ਤੇ 30% ਦੀ ਰਿਆਇਤ ਵੀ ਦਿੱਤੀ ਗਈ। ਕੈਂਪ ਸਵੇਰੇ 10 ਤੋਂ ਲੈ ਕੇ ਦੁਪਹਿਰ 2 ਵਜੇ ਤੱਕ ਲਗਾਇਆ ਗਿਆ ਤੇ ਜਾਣਕਾਰੀ ਦਿੰਦਿਆਂ ਹੋਇਆਂ ਹੱਡੀ ਰੋਗ ਦੇ ਮਾਹਰ ਡਾਕਟਰ ਧੀਰੇਨ ਬੱਸੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ BMD test ਜਿਹੜੇ ਨੇ ਉਹ ਸਰੀਰ ਦੇ ਕੈਲਸ਼ੀਅਮ ਦੀ ਕਮੀ ਬਾਰੇ ਪਤਾ ਲਾਉਂਦੇ ਨੇ। ਕੈਲਸ਼ੀਅਮ ਦੀ ਕਮੀ ਨਾਲ ਹੱਡੀਆਂ ਕਮਜ਼ੋਰ ਹੋਣ ਲੱਗਦੀਆਂ ਨੇ, ਜਿਸ ਦੇ ਨਾਲ ਇੱਕ ਛੋਟੀ ਜਿਹੀ ਸੱਟ ਲੱਗਣ ਨਾਲ ਵੀ ਫ੍ਰੈਕਚਰ ਦਾ ਖਤਰਾ ਵੱਧ ਜਾਂਦਾ ਹੈ। ਇਸ ਦੇ ਲਈ ਆਪਣੀ ਜੀਵਨ ਸ਼ੈਲੀ ਦੇ ਵਿੱਚ ਕੈਲਸ਼ੀਅਮ ਯੁਕਤ ਚੀਜ਼ਾਂ ਜਿਵੇਂ ਕਿ ਪਨੀਰ, ਅੰਡੇ, ਦੁੱਧ, ਮਾਸ, ਮੱਛੀ, ਮੂੰਗਫਲੀ, ਇਸ ਦੇ ਨਾਲ ਮਟਰਾਂ ਨੂੰ ਸ਼ਾਮਲ ਕਰਨਾ ਚਾਹੀਦਾ ਹੈ। ਇਸ ਦੇ ਨਾਲ ਹੀ ਡਾਕਟਰਾਂ ਦੇ ਵੱਲੋਂ ਸਲਾਹ ਵੀ ਦਿੱਤੀ ਗਈ ਹੈ।
ਸਰ, ਕੀ ਨਾਮ ਹੈ, ਕੀ ਕਹਿਣਾ ਚਾਹੋਗੇ ਜਿਹੜਾ ਕੈਂਪ ਲਗਾਇਆ ਗਿਆ?
ਹਾਂਜੀ, ਮੈਂ ਡਾਕਟਰ ਧੀਰੇਨ ਬੱਸੀ, ਡਾਕਟਰ ਜੇਐਲ ਬੱਸੀ ਆਰਥੋਪੈਡਿਕ ਹਸਪੀਟਲ ਦੇ ਵਿੱਚ ਇੱਕ ਆਰਥੋਪੈਡਿਕ ਸਰਜਨ ਹੈ। ਅੱਜ ਸਾਡੇ ਹਸਪੀਟਲ ਦੇ ਵਿੱਚ ਜਿਹੜਾ ਹੱਡੀਆਂ ਦਾ ਕੈਲਸ਼ੀਅਮ, ਜਿਹਨੂੰ ਅਸੀਂ ਬੋਨ ਮਿਨਰਲ ਡੈਂਸਿਟੀ ਜਾਂ BMD test ਵੀ ਕਹਿੰਦੇ ਆ, ਉਹ ਅਸੀਂ ਅੱਜ ਆਪਣੇ ਹਸਪੀਟਲ ਦੇ ਵਿੱਚ ਲਗਾਇਆ ਹੈ। ਔਰ ਪਲੱਸ ਜਿਹੜੀਆਂ ਕੰਸਲਟੇਸ਼ਨ ਫੀਸ ਹੈ, ਉਹ ਟੋਟਲ ਫ੍ਰੀ ਰੱਖੀ ਹੈ। ਔਰ ਤੀਸਰੀ ਜਿਹੜਾ ਟੈਸਟ ਜਾਂ ਐਕਸਰੇ ਨੇ, ਉਹਨਾਂ ਤੇ ਵੀ ਡਿਸਕਾਊਂਟ ਦੇ ਰਹੇ ਹਾਂ। ਸਾਡੀ ਇਸ ਕੈਂਪ ਦੇ ਲਗਾਉਣ ਦੀ ਪਹਿਲੀ ਸੋਚ ਹੈ ਕਿ ਬਈ ਇਸ ਹਸਪੀਟਲ ਦੇ ਵਿੱਚੋਂ ਪੇਸ਼ੈਂਟਸ ਨੂੰ ਕੁਝ ਬੈਟਰ ਮਿਲ ਸਕੇ ਔਰ ਉਹਨਾਂ ਨੂੰ ਅਸੀਂ ਕੈਲਸ਼ੀਅਮ, ਅਸੀਂ ਇਸ ਕੈਂਪ ਦੇ ਵਿੱਚ ਅਸੀਂ ਆਹ ਚੀਜ਼ ਦੇਖੀ ਹੈ ਕਿ ਪੇਸ਼ੈਂਟਾਂ ਦਾ ਕੈਲਸ਼ੀਅਮ ਬਹੁਤ ਘੱਟ ਆ ਰਿਹਾ ਹੈ ਔਰ ਕਈ ਤਾਂ ਸਾਨੂੰ ਆਹ ਵੀ ਕਹਿ ਕੇ ਜਾ ਰਹੇ ਨੇ, ਜੀ ਮੈਂ ਤਾਂ ਬਿਲਕੁਲ ਠੀਕ ਹਾਂ, ਪਰ ਕੈਲਸ਼ੀਅਮ ਬਹੁਤ ਘੱਟ ਆ ਰਿਹਾ। ਇਹਦਾ ਮਤਲਬ ਪੇਸ਼ੈਂਟਸ ਆਪਣੀ ਸਿਹਤ ਵਾਲੇ ਪਾਸਿਓਂ ਧਿਆਨ ਨਹੀਂ ਦਿੰਦੇ ਨੇ ਔਰ ਇਸੇ ਲਈ ਇਹ ਕੈਂਪ ਲਗਾਏ ਜਾਂਦੇ ਨੇ ਤਾਂ ਕਿ ਪੇਸ਼ੈਂਟਸ ਨੂੰ ਆਪਣੀ ਸਿਹਤ ਦੇ ਦੁਆਰਾ ਪਤਾ ਚੱਲੇ ਕਿ ਵੀ ਹਾਂ, ਮੈਂ ਕਿੱਥੇ ਹੈ ਔਰ ਕੈਲਸ਼ੀਅਮ ਦਾ ਟੈਸਟ ਕਰਾ ਕੇ, ਜਿਹੜਾ ਟੋਟਲ ਫ੍ਰੀ ਹੋ ਰਿਹਾ, ਉਹਦੇ ਵਿੱਚੋਂ ਦੇਖ ਕੇ ਕਿ ਮੈਂ ਆਪਣੇ ਡਾਈਟ ਨੂੰ ਜਾਂ ਕੋਈ ਮੈਡੀਸਿਨ ਲੈਣੀ ਹੈ ਤਾਂ ਉਹਨੂੰ ਮੈਂ ਇੰਪਰੂਵ ਕਰ ਸਕਾਂ। ਤੇ ਮੇਰੀ
ਇਹਦਾ ਰੀਜ਼ਨ ਕੀ ਹੈ ਕਿ ਮਤਲਬ ਕਿਉਂ ਲੋਕਾਂ 'ਚ
ਸਾਡੀ ਜਿਹੜੀ ਡਾਈਟ ਹੈ ਜੀ, ਜਿਹੜਾ ਸਾਡਾ ਖਾਣ ਪੀਣ ਹੈ, ਉਹ ਬਹੁਤ ਗਿਰ ਗਿਆ ਹੋਇਆ ਹੈ, ਫਾਸਟ ਫੂਡ ਬਹੁਤ ਜ਼ਿਆਦਾ ਹੋ ਗਿਆ ਹੋਇਆ ਹੈ ਔਰ ਸਾਡੀ ਜਿਹੜੀ ਸੈਰ ਹੈ ਉਹ ਨਾ ਮਾਤਰ ਰਹਿ ਗਈ ਹੈ। ਤੇ ਇਹ ਦੋਨੋਂ ਚੀਜ਼ਾਂ ਨੂੰ ਦੇਖਦੇ ਹੋਏ, ਹੁਣ ਮੌਸਮ ਵੀ ਠੀਕ ਨੇ, ਮੈਂ ਪੇਸ਼ੈਂਟਸ ਨੂੰ ਸਲਾਹ ਦਿੰਦਾ ਤਾਂ ਕਿ ਉਹ ਆਪਣੀ ਸੈਰ ਸਟਾਰਟ ਕਰਨ, ਆਪਣੀ ਡਾਈਟ ਨੂੰ ਇੰਪਰੂਵ ਕਰਨ ਔਰ ਆਪਣੀ ਹੱਡੀਆਂ ਨੂੰ ਬਚਾਉਣ।